ਬੀਤੇ ਕੁਝ ਦਿਨਾਂ ਤੋਂ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਵਿੱਚ ਹੋਈ ਭਾਰੀ ਬਾਰਿਸ਼ ਦੇ ਕਾਰਨ ਜਿੱਥੇ ਡੈਮਾਂ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਸੀ, ਜਿਸ ਕਾਰਨ ਰਾਵੀ, ਬਿਆਸ ਤੇ ਸਤਲੁਜ ਦਰਿਆਵਾਂ ਵਿੱਚ ਆਏ ਹੜ੍ਹਾਂ ਨੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਸੀ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਚੱਗੂਵਾਲ ਵਿੱਚ ਬਣੇ ਬਾਹਰਵਾਰ ਦੇ ਡੇਰਿਆਂ ਵਿੱਚੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲੋਕ ਪੀਣ ਵਾਲੇ ਪਾਣੀ ਨੂੰ ਵੀ ਤਰਸ ਰਹੇ ਹਨ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਅਜੇ ਤੱਕ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਉਹਨਾਂ ਨੇ ਪ੍ਰਸ਼ਾਸਨ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾਵੇ, ਕਿਉਂਕਿ ਪੰਦਰਾਂ ਤੋਂ ਵੀਹ ਡੇਰੇ ਅਜਿਹੇ ਹਨ ਜੋ ਕਿ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਹਨ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹਰਜਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਚੱਗੂਵਾਲ ਤੋਂ ਬੋਲਣ ਡਿਆ ਜੀ। ਡੇਰਿਆਂ ਤੋਂ ਬਾਹਰ ਸਾਡੇ ਘੱਟ ਤੋਂ ਘੱਟ ਵੀ ਅਠਾਰਾਂ ਵੀਹ ਘਰ ਜੇ, ਤੇ ਨਾ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਬਾਤ ਪੁੱਛੀ ਆ, ਤੇ ਇਹ ਪਾਣੀ ਸਾਡੇ ਜਿਹੜੇ ਆ ਬੋਰਾਂ ਦੇ ਸਾਰੇ ਖਰਾਬ ਹੋ ਗਏ ਆ, ਤੇ ਨਾ ਤੇ ਕੱਲ ਪਰਸੋਂ ਦਾ ਸਾਡੇ ਇੱਥੇ ਪਾਣੀ ਪਹੁੰਚਿਆ ਜੀ, ਤੇ ਨਾ ਕੋਈ ਸਰਕਾਰੀ ਨੁਮਾਇੰਦਾ ਆਣ ਕੇ ਕਿਸੇ ਨੇ ਬਾਤ ਪੁੱਛੀ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਆ ਜਾ ਕੇ, ਹੋਰ ਕੱਖ ਨਹੀਂ ਤੇ ਪੀਣ ਵਾਲਾ ਪਾਣੀ ਜਿਹੜਾ ਉਹ ਸਾਨੂੰ ਡੇਰਿਆਂ ਤੇ ਜਿਹੜਾ ਪਹੁੰਚਾਇਆ ਜਾਏ। ਅਠਾਰਾਂ ਵੀਹ ਘਰ ਜਿਹੜੇ ਆ ਪਾਣੀ ਨੂੰ ਤਰਸਣ ਡੇ ਆ, ਤੇ ਨਾ ਹੀ ਇਹ ਬਾਹਰ ਜਾ ਕੇ ਲੈਣ ਜਾ ਸਕਦੇ ਆ, ਤੇ ਕੋਈ ਜ਼ਿੰਮੇਵਾਰ ਬੰਦਾ ਆਣ ਕੇ ਤੇ ਜਿਹੜਾ ਪਾਣੀ ਜਿਹੜਾ ਉਹ ਪਹੁੰਚਾ ਜੇ ਬਾਹਰ-ਬਾਹਰ ਡੇਰਿਆਂ ਦੇ ਪਿੰਡ ਚੱਗੂਵਾਲ ਜੀ।
ਪਾਣੀ ਨਹੀਂ ਪਹੁੰਚਾਉਣ ਡਏ ਸਾਨੂੰ। ਆਹੋ।
ਦੱਸੋ ਬੀਬੀ ਤੁਸੀਂ।
ਹੋਰ ਅਸੀਂ ਇੱਥੇ ਕੀ ਲਾਏ ਰਾਸ਼ਨ, ਅਸੀਂ ਕੱਲ ਦੇ ਰੇਸਕੋਟ ਭੁਜੀਆ ਲਿਆ ਲਿਆ ਨਿਆਣਿਆਂ ਨੂੰ ਖਵਾਉਣ ਡਏ, ਉਹਨਾਂ ਨੇ ਭਰਨ ਡਏ ਆ, ਤੇ ਹੁਣ ਪਾਣੀ ਫੜਾ ਜਾਂਦੇ, ਬੱਚੇ ਪਾਣੀ ਪੀ ਲੈਂਦੇ ਰੱਜ ਕੇ।
ਸਾਨੂੰ ਸਿਰਫ ਪਾਣੀ ਦੀ ਲੋੜ ਆ, ਪਾਣੀ ਚਾਹੀਦਾ ਸਾਨੂੰ ਪੀਣ ਵਾਲਾ।